ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ Gurpurab ਦੀਆਂ ਸਮੂਹ ਨਾਨਕ ਲੇਵਾ ਸਿੱਖ ਸੰਗਤਾਂ ਨੂੰ ਮੁਬਾਰਕਾਂ, ਵਧਾਈਆਂ ਹੋਣ। ਬੜਾ ਕੌੜਾ ਸੱਚ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਡੇ ਤੇ ਲਾਗੂ ਹੁੰਦਾ ਹੈ, ਉਹ ਇੱਕ ਸਿਧਾਂਤ ਹੈ ਤੇ ਉਹ ਕੌੜੇ ਸੱਚ ਨੂੰ ਹਾਜ਼ਮ ਕਰਨਾ ਤੇ ਸੁਣਨਾ, ਬਰਦਾਸ਼ਤ ਕਰਨਾ ਕੋਈ ਸੌਖੀ ਗੱਲ ਨਹੀਂ। ਪੰਜ ਸੌ ਪਚਵੰਜਾ ਸਾਲ ਹੋ ਗਏ ਤੇ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਬੋਲਬਾਲਾ ਸੀ, ਪ੍ਰਚਾਰਕ ਦੌਰੇ ਕੀਤੇ, ਉਹਨਾਂ ਨੂੰ ਭਾਵੇਂ ਉਦਾਸੀਆਂ ਕਿਹਾ ਜਾਂਦਾ। ਉਸ ਵਕਤ ਦੋ ਕਰੋੜ ਦੀ ਆਬਾਦੀ ਸੀ, ਜੇ ਕਹਿ ਲਈਏ ਜਿਹੜੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ ਸਿੱਖ ਸੇਵਕ ਬਣਾਏ ਸੀ, ਜਿਨ੍ਹਾਂ ਨੂੰ ਬਹੁਤ ਵੱਡੀ ਅਕਲ ਸਮਝ ਮੇਰੇ ਪਾਤਸ਼ਾਹ ਨੇ ਦਿੱਤੀ ਸੀ। ਜੇ ਉਹ ਪ੍ਰਚਾਰ ਪ੍ਰਸਾਰ ਅੱਜ ਤੱਕ ਸਹੀ ਤਰੀਕੇ ਦੇ ਨਾਲ ਚੱਲਦਾ ਰਹਿੰਦਾ, ਉਸ ਵਕਤ ਦੀ ਜੇ ਦੋ ਕਰੋੜ ਦੀ ਆਬਾਦੀ ਹੈ ਤਾਂ ਅੱਜ ਦੁਨੀਆ ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਫਿਲਾਸਫੀ ਹੋਣੀ ਚਾਹੀਦੀ ਸੀ, ਦੁਨੀਆ ਭਰ ਦੇ ਵਿੱਚ ਸਿੱਖੀ ਸੇਵਕੀ ਹੋਣੀ ਚਾਹੀਦੀ ਸੀ। ਜਦੋਂ ਅਸੀਂ ਅੱਜ ਦੀ ਆਬਾਦੀ ਦੀ ਗੱਲ ਕਰਦੇ ਹਾਂ, ਅਸੀਂ ਅੱਜ ਵੀ ਕਹਿੰਦੇ ਹਾਂ ਕਿ ਸਿੱਖਾਂ ਦੀ ਆਬਾਦੀ ਦੋ ਕਰੋੜ ਹੈ, ਢਾਈ ਕਰੋੜ ਹੈ, ਇਹੀ ਕਹਿੰਦੇ। ਜਾਣੀ ਕਿ ਜੇ ਤੁਸੀਂ ਪੰਜ ਸੌ ਪਚਵੰਜਾ ਸਾਲ ਦੇ ਵਿੱਚੋਂ ਪੰਜਾਹ ਸਾਲ ਕੱਢਦੇ ਹੋ, ਪੰਜ ਸਾਲ ਪੰਜ ਸੌ ਸਾਲ ਵੀ ਜੇ ਤੁਸੀਂ ਗੱਲ ਕਰੋਗੇ ਤਾਂ ਅਸੀਂ ਕੌਮ ਦਾ ਬੇੜਾ ਗਰਕ ਕੀਤਾ ਹੈ। ਉਹਦੇ ਵਿੱਚ ਸਾਡੇ ਪਖੰਡੀ ਪ੍ਰਚਾਰਕ ਆਉਂਦੇ ਨੇ, ਡੇਰਾਵਾਦ ਆਉਂਦਾ ਹੈ, ਜਿਨ੍ਹਾਂ ਨੇ ਬਸ ਅੱਜ ਦੋ ਚਾਰ ਦਿਨਾਂ ਦੇ ਵਿੱਚ Gurpurab ਮਨਾ ਕੇ, ਅਖੰਡ ਪਾਠਾਂ ਦੀਆਂ ਲੜੀਆਂ ਚਲਾ ਕੇ, ਚੜ੍ਹਾਵੇ ਚੜ੍ਹਾ ਕੇ, ਲੰਗਰ ਲਾ ਕੇ, ਨਗਰ ਕੀਰਤਨ ਕਰਕੇ, ਪ੍ਰਭਾਤ ਫੇਰੀਆਂ ਕਰਕੇ ਆਪਣੇ ਆਪ ਨੂੰ ਇਹ ਕਹਿਣਾ ਕਿ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ। ਪਰ ਜਿਹੜਾ ਸਿਧਾਂਤ ਸਾਨੂੰ ਦਿੱਤਾ ਸੀ, ਜਿਹੜੀ ਅਕਲ ਸਮਝ ਦਿੱਤੀ ਸੀ, ਉਹ ਤੋਂ ਅਸੀਂ ਕੋਹਾਂ ਦੂਰ ਹਾਂ। ਅਸੀਂ ਇੰਨੀ ਨਫ਼ਰਤ ਫੈਲਾ ਦਿੱਤੀ ਦੁਨੀਆ ਦੇ ਵਿੱਚ ਤੇ ਜਿਹੜੀ ਗੱਲ, ਜਿਹੜਾ ਸਿਧਾਂਤ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਸੀ, ਅਕਲ ਦਿੱਤੀ ਸੀ, ਉਹ ਤੋਂ ਅਸੀਂ ਕੋਹਾਂ ਦੂਰ ਹਾਂ। ਅੱਜ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ ਦਾ ਪ੍ਰਕਾਸ਼ ਹੈ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਉੱਥੇ ਲੰਗਰਾਂ ਦੇ ਵਿੱਚ ਜਾਤਾਂ ਪਾਤਾਂ ਪਰਖੀਆਂ ਜਾਂਦੀਆਂ ਨੇ, ਭਾਂਡੇ ਅੱਡ ਰੱਖੇ ਹੋਏ ਨੇ, ਅਮਰ ਦੇ ਬਾਟੇ ਦੋ ਦੋ ਤਿੰਨ ਤਿੰਨ ਨੇ, ਗੁਰਦੁਆਰਿਆਂ ਵਿੱਚ ਗੋਲਕਾਂ ਪਿੱਛੇ ਸਾਡੇ ਘੜੰਮ ਚੌਧਰੀ ਲੜਦੇ ਫਿਰਦੇ ਨੇ। ਬਸ Gurpurab ਮਨਾਉਣ ਤੋਂ ਭਾਵ ਇੰਨਾ ਕੁ ਰਹਿ ਗਿਆ ਨਗਰ ਕੀਰਤਨ ਕਰ ਲਓ, ਅਖੰਡ ਪਾਠ ਸਾਹਿਬ ਕਰਾ ਲਓ, ਪ੍ਰਭਾਤ ਫੇਰੀਆਂ ਕਰ ਲਓ, ਲੰਗਰ ਲਾ ਲਓ ਤੇ ਆਪ ਹੀ ਛਕ ਲਓ। ਬਸ Gurpurab ਤੱਕ ਸਾਡਾ ਇੰਨਾ ਕੁ ਮਤਲਬ ਰਹਿ ਗਿਆ। ਜਿਹੜੀ ਅਕਲ ਦੇ ਨਾਲ ਅਸੀਂ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਸਟੈਂਡ ਕਰਨਾ ਸੀ, ਬਾਬੇ ਨਾਨਕ ਦੀ ਫਿਲਾਸਫੀ ਦਾ ਮੈਸੇਜ ਦੇਣਾ ਸੀ, ਉਹ ਸਾਡੇ ਖੁਦ ਸਿੱਖਾਂ ਦੇ ਘਰਾਂ ਵਿੱਚ ਹੈ ਨਹੀਂ। ਜਿਹੜੇ ਬਾਬੇ ਨਾਨਕ ਨੂੰ ਮੰਨਣ ਵਾਲੇ ਨੇ, ਵਾਹਿਗੁਰੂ ਕਿਰਪਾ ਕਰੇ, ਅੱਜ ਉਹ ਡੇਰਿਆਂ ਖਾਤਰ ਲੜਦੇ ਫਿਰਦੇ ਨੇ, ਜ਼ਮੀਨਾਂ ਤੇ ਕਬਜ਼ਿਆਂ ਖਾਤਰ ਲੜਦੇ ਫਿਰਦੇ ਨੇ, ਗੋਲਕਾਂ ਦੀ ਖਾਤਰ ਲੜਦੇ ਫਿਰਦੇ ਨੇ। ਤੇ ਕੀ ਸਿੱਖਿਆ ਸੀ ਜਿਹੜਾ ਸਿਧਾਂਤ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤਾ ਸੀ? ਮੈਂ ਇੱਕੋ ਹੀ ਗੱਲ ਕਹਿਣੀ ਹੈ, ਜਦੋਂ ਬ੍ਰਾਹਮਣ ਸੂਰਜ ਨੂੰ ਪਾਣੀ ਦਿੰਦੇ ਨੇ ਤੇ ਗੁਰੂ ਪਾਤਸ਼ਾਹ ਨੇ ਇੰਨੀ ਅਕਲ ਦੇ ਨਾਲ ਸਮਝਾਇਆ, ਰਾਏ ਭੋਏ ਦੀ ਤਲਵੰਡੀ ਵੱਲ ਨੂੰ ਪਾਣੀ ਲਹਿੰਦੇ ਵੱਲ ਨੂੰ ਸੁੱਟਣਾ ਸ਼ੁਰੂ ਕਰ ਦਿੱਤਾ। ਉਹ ਬ੍ਰਾਹਮਣਾਂ ਨੂੰ ਅਹਿਸਾਸ ਹੋ ਗਿਆ, ਆ ਕੇ ਸਵਾਲ ਕਰਨ ਦੀ ਬਜਾਏ ਪੁੱਛਦੇ ਨੇ ਕਿ ਇੱਧਰ ਪਾਣੀ ਲਹਿੰਦੇ ਵੱਲ ਕਿਉਂ ਦੇ ਰਹੇ ਹੋ? ਗੁਰੂ ਪਾਤਸ਼ਾਹ ਕਹਿੰਦੇ, ਮੈਂ ਰਾਏ ਭੋਏ ਦੀ ਤਲਵੰਡੀ ਖੇਤੀ ਬੀਜੀ ਹੋਈ ਆ, ਉਹਨੂੰ ਪਾਣੀ ਦੇਣਾ ਹੈ। ਤੇ ਉਹਨਾਂ ਬ੍ਰਾਹਮਣਾਂ ਨੂੰ ਸਮਝ ਆ ਗਈ ਸੀ ਕਿ ਜਿਹੜਾ ਅਸੀਂ ਸੂਰਜ ਨੂੰ ਪਾਣੀ ਦੇ ਰਹੇ ਹਾਂ, ਉਹ ਪਾਣੀ ਸੂਰਜ ਨੂੰ ਜਾ ਨਹੀਂ ਰਿਹਾ, ਸਾਡੇ ਦੇਵਤਿਆਂ ਨੂੰ ਪਾਣੀ ਜਾ ਨਹੀਂ ਰਿਹਾ, ਸਾਡੇ ਵੱਡ ਵਡੇਰਿਆਂ ਨੂੰ ਪਾਣੀ ਜਾ ਨਹੀਂ ਰਿਹਾ। ਇਹ ਅਕਲ ਸੀ। ਉਸ ਤਰੀਕੇ ਦੇ ਨਾਲ, ਉਸ ਫਿਲਾਸਫੀ ਦੇ ਨਾਲ ਨਾ ਅਸੀਂ ਬਾਣੀ ਨੂੰ ਵਿਚਾਰਿਆ ਤੇ ਨਾ ਅਸੀਂ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਮੁਬਾਰਕਬਾਦ ਇਸ ਕਰਕੇ ਹੈ ਕਿਉਂਕਿ ਹੈਣ ਬਿਰਲੇ ਨਾਹੀ ਘਣੇ ਫੈਲ ਪਕੜ ਫੈਲ ਫਕੜ ਸੰਸਾਰ, ਜਗ ਮੈਂ ਉੱਤਮ ਕਾਢੀਏ ਵਿਰਲੇ ਕਈ ਕੇ। ਮਤਲਬ ਬਿਰਲੇ ਨੇ, ਉਹ ਬਹੁਤੇ ਨਹੀਂ, ਤੇ ਸੰਸਾਰ ਦੇ ਵਿੱਚ ਉਹ ਉੱਤਮ ਨੇ, ਬਹੁਤ ਥੋੜ੍ਹੀ ਗਿਣਤੀ ਹੈ ਜਿਹੜੇ ਸਿਧਾਂਤ ਨੂੰ ਮੰਨਣ ਵਾਲੇ। ਵੀ ਨਾਸ ਨਹੀਂ ਹੁੰਦਾ। ਭਰੋਸਾ ਕਰਦੇ ਹਾਂ ਕਿ ਜਦੋਂ ਅਸੀਂ Gurpurab ਮਨਾਉਂਦੇ ਹਾਂ, ਅਸੀਂ ਆਪਣਾ ਜੀਵਨ ਵੇਖੀਏ ਕਿੱਥੇ ਖੜ੍ਹੇ ਹਾਂ, ਕਿੰਨਾ ਕੁ ਪ੍ਰਚਾਰ ਪ੍ਰਸਾਰ ਅਸੀਂ ਕੀਤਾ। ਸਾਡੇ ਗੁਰਦੁਆਰਿਆਂ ਦੇ ਗ੍ਰੰਥੀ ਜਿਹੜੇ ਨੇ ਉਹ ਰੋਟੀ ਤੋਂ ਮੁਥਾਜ ਹੋਏ ਪਏ ਨੇ, ਤਨਖਾਹਾਂ ਨਹੀਂ ਮਿਲ ਰਹੀਆਂ। ਤੇ ਹੁਣ ਸਾਡੇ ਘੜੰਮ ਚੌਧਰੀਆਂ ਨੇ ਗੁਰਪੁਰਬਾਂ ਤੇ ਲੱਖਾਂ ਕਰੋੜਾਂ ਰੁਪਈਆ ਲਾਉਣਾ ਹੈ, ਤੇ ਜਿਨ੍ਹਾਂ ਨੇ ਬਾਬੇ ਨਾਨਕ ਦੀ ਫਿਲਾਸਫੀ ਦੀ ਗੱਲ ਕਰਨੀ ਸੀ ਉਹ ਰੋਟੀ ਤੋਂ ਮੁਥਾਜ ਨੇ, ਉਹ ਗ੍ਰੰਥੀ ਨੇ, ਉਹ ਪ੍ਰਚਾਰਕ ਨੇ। ਇਹ ਸੱਚਾਈ ਹੈ। ਮੁਬਾਰਕਬਾਦ ਜੇ Gurpurab ਮਨਾਇਆ। Gurpurab ਮਨਾ ਕੇ ਗੱਲ ਨਹੀਂ ਬਣਨੀ, ਬਾਬੇ ਨਾਨਕ ਦੀ ਸਿਧਾਂਤ ਤੇ ਸਿੱਖੀ ਤੇ ਫਿਲਾਸਫੀ ਤੇ ਸਾਨੂੰ ਪਹਿਰਾ ਦੇਣਾ ਪੈਣਾ, ਤਾਂ Gurpurab ਮਨਾਇਆ ਸਾਡਾ ਥਾਂ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।